ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਮਰੁੰਬਰਾ ਬਣਾ ਕੇ ਤਿਆਰ ਕਰਾਂਗੇ ਫੁੱਲੀਆਂ ਦਾ, ਤੇ ਜਿਹੜਾ ਗੋਲ ਗੋਲ ਮਰੁੰਬਰਾ ਹੁੰਦਾ ਉਹ ਅਸੀਂ ਬਣਾਵਾਂਗੇ। ਤੇ ਇੱਥੇ ਅਸੀਂ ਫੁੱਲੀਆਂ ਲੈ ਲਈਆਂ ਸੀ ਤੇ ਦੋ ਕੌਲੀਆਂ ਅਸੀਂ ਇੱਥੇ ਫੁੱਲੀਆਂ ਦੀਆਂ ਲਵਾਂਗੇ। ਤੇ ਹੁਣ ਅਸੀਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ। ਫੁੱਲੀਆਂ ਨੂੰ ਅਸੀਂ ਪੰਜ ਛੇ ਮਿੰਟ ਵਾਸਤੇ ਡਰਾਈ ਰੋਸਟ ਹੀ ਕੀਤਾ ਸੀ ਤੇ ਹੁਣ ਅਸੀਂ ਇਹਨਾਂ ਨੂੰ ਚੈੱਕ ਕਰ ਲਵਾਂਗੇ। ਜਦੋਂ ਹੱਥਾਂ ਦੇ ਨਾਲ ਇਸ ਤਰ੍ਹਾਂ ਇਹ ਭੁਰ ਜਾਣ, ਫੇਰ ਆਪਾਂ ਸਮਝੋ ਵੀ ਇਹ ਰੋਸਟ ਹੋ ਗਈਆਂ ਆ। ਤੇ ਹੁਣ ਅਸੀਂ ਇਹਨਾਂ ਨੂੰ ਲਾਹ ਦੇਵਾਂਗੇ ਤੇ ਲਾਹ ਕੇ ਅਸੀਂ ਇੱਕ ਪਲੇਟ ਵਿੱਚ ਪਾ ਦੇਵਾਂਗੇ। ਪੈਨ ਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ। ਇੱਥੇ ਮੈਂ ਘਿਓ ਦੋ ਕੁ ਚਮਚੇ ਤੱਕ ਲਿਆ ਸੀ ਤੇ ਘਿਓ ਅਸੀਂ ਗਰਮ ਕਰ ਲਵਾਂਗੇ। ਤੇ ਇੱਥੇ ਲਿਆ ਸੀ ਇੱਕ ਕੱਪ, ਦੋ ਕੱਪ ਅਸੀਂ ਫੁੱਲੀਆਂ ਲਈਆਂ ਸੀ ਤੇ ਇੱਕ ਕੱਪ ਅਸੀਂ ਗੁੜ ਲਿਆ ਸੀ। ਗੁੜ ਨੂੰ ਅਸੀਂ ਕ੍ਰਸ਼ ਕਰ ਲਿਆ ਸੀ। ਦੋ ਕੁ ਚਮਚੇ ਪਾਵਾਂਗੇ ਅਸੀਂ ਪਾਣੀ ਦੇ। ਤੇ ਹੁਣ ਅਸੀਂ ਗੁੜ ਨੂੰ ਪਿਘਲਾ ਲਵਾਂਗੇ। ਗੁੜ ਦੀ ਚਾਸ਼ਣੀ ਬਣ ਗਈ ਸੀ ਤੇ ਹੁਣ ਅਸੀਂ ਇਹਦੇ ਵਿੱਚ ਮੁਰਮੁਰਾ ਪਾ ਦੇਵਾਂਗੇ। ਤੇ ਮਿਕਸ ਕਰਦੇ ਜਾਵਾਂਗੇ। ਹੁਣ ਅਸੀਂ ਇਹਨੂੰ ਥਾਲੀ ਵਿੱਚ ਕੱਢ ਕੇ ਠੰਡਾ ਕਰ ਦੇਵਾਂਗੇ। ਠੰਡੇ ਕਰਕੇ ਫਿਰ ਅਸੀਂ ਇਹਦੇ ਗੋਲ-ਗੋਲ ਮੁਰੰਬਰੇ ਬਣਾ ਲਵਾਂਗੇ। ਇਸ ਤਰੀਕੇ ਦੇ ਅਸੀਂ ਇਹਦੇ ਮੁਰੰਬਰੇ ਬਣਾ ਲਵਾਂਗੇ। ਤਾਂ ਤੁਸੀਂ ਦੇਖ ਸਕਦੇ ਬਹੁਤ ਵਧੀਆ ਮੁਰੰਬਰੇ ਬਣਦੇ ਆ। ਆਪਾਂ ਜੇ ਇਹਨਾਂ ਨੂੰ ਠੰਡੇ ਕਰਕੇ ਫੇਰ ਇਹਨਾਂ ਦੇ ਮੁਰੰਬਰੇ ਬਣਾਵਾਂਗੇ, ਗਰਮ ਗਰਮ ਨਹੀਂ ਤੇ ਆਪਣੇ ਹੱਥਾਂ ਨੂੰ ਗੁੜ ਜਿਹੜਾ ਉਹ ਬਹੁਤ ਜ਼ਿਆਦਾ ਗਰਮ ਲੱਗਦਾ ਆ। ਆਪਾਂ ਜਦੋਂ ਇਹਨਾਂ ਨੂੰ ਠੰਡੇ ਕਰਕੇ ਫੇਰ ਇਹਨਾਂ ਦੇ ਮੁਰੰਬਰੇ ਬਣਾ ਕੇ ਤਿਆਰ ਕਰਾਂਗੇ। ਤੇ ਦੋਨਾਂ ਹੱਥਾਂ ਦੇ ਮਦਦ ਨਾਲ ਅਸੀਂ ਬਹੁਤ ਸੋਹਣੇ ਇਹ ਗੋਲ-ਗੋਲ ਮਰੁੰਡੇ ਬਣਾ ਕੇ ਤਿਆਰ ਕਰ ਦੇਵਾਂਗੇ। ਆ ਤੁਸੀਂ ਦੇਖ ਸਕਦੇ ਜੋ। ਮੁਰੰਬਰਿਆਂ ਨੂੰ ਅਸੀਂ ਪਲੇਟ ਵਿੱਚ ਰੱਖ ਦੇਵਾਂਗੇ।
ਤੇ ਮਰੁੰਬਰੇ ਤੁਸੀਂ ਦੇਖ ਸਕਦੇ ਜੋ, ਬਹੁਤ ਵਧੀਆ ਘਰ ਵਿੱਚ ਮਰੁੰਬਰੇ ਸਾਫ ਸੁਥਰੇ ਬਣ ਕੇ ਤਿਆਰ ਹੋਏ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।